ਉਹਦਾ ਮਰਡਰ ਹੋਇਆ ਸੀਗਾ। ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਸਐਸਪੀ ਬਰਨਾਲਾ, ਉਹਦੀ ਟੀਮ ਨੇ ਇਮੀਡੀਏਟਲੀ ਵਿਦਇਨ ਚੌਵੀ ਆਵਰ ਜਿਹੜਾ ਬੰਦ ਬੰਦ ਵਿਦਇਨ ਚੌਵੀ ਆਵਰ ਇਹ ਕ੍ਰਾਈਮ ਨੂੰ ਟਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਅਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ ਉਹ ਵੀ ਰਿਕਵਰ ਕਰ ਲਈ।
ਨਹੀਂ ਸਰ, ਬੰਦ ਸਰ, ਬੰਦ
ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੁਝ ਟਾਈਮ ਪਹਿਲਾਂ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ ਉਹ ਕਰਾਂਗੇ। ਜੇ ਦੋ ਵੀ ਫੈਕਟ ਆਣਗੇ ਸਾਹਮਣੇ, ਉਹ ਤੁਹਾਡੇ ਨਾਲ ਅਸੀਂ ਬਾਅਦ 'ਚ ਸ਼ੇਅਰ ਕਰਾਂਗੇ।
ਸਰ, ਇਹ ਪੂਰੇ ਘਟਨਾਕ੍ਰਮ ਦੀ ਗੱਲ ਕਰੀਏ, ਕੀ ਘਟਨਾ ਕੀ ਹੋਈ ਸੀ, ਇਹ ਕਿਉਂ ਇਹ ਮਰਡਰ ਹੋਇਆ, ਕੀ ਕਾਰਨ ਰਹੇ ਇਹਦੇ ਪਿੱਛੇ, ਕਾਰਨ ਕੀ ਰਹੇ?
ਤੇ ਮੁਲਜ਼ਮਾਂ ਦਾ ਨਾਮ ਕੀ ਹੈ?
ਤੇ ਇਹਦੇ 'ਚ ਅਸੀਂ ਤਿੰਨ ਬੰਦੇ ਟੋਟਲ ਅਰੈਸਟ ਕੀਤੇ ਹੈਗੇ। ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ, ਇਹਦੇ ਨਾਲ ਹੀ ਰਹਿੰਦਾ ਸੀਗਾ। ਉਸ ਤੋਂ ਇਲਾਵਾ ਗੁਰਦੀਪ ਦਾਸ ਉਰਫ ਦੀਪੀ ਬਾਵਾ ਪੁੱਤਰ ਬਲਵੰਤ ਸਿੰਘ, ਇਹ ਵੀ ਸਹਿਣਾ ਦਾ ਰਹਿਣ ਵਾਲਾ ਹੈਗਾ। ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ, ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ, ਸਹਿਣਾ ਦਾ ਰਹਿਣ ਵਾਲਾ ਹੈਗਾ। ਇਹ ਇਹਦੇ ਨਾਲ ਜਦੋਂ ਇਹ ਵੈਪਨ ਉੱਥੋਂ ਲੈ ਕੇ ਆਇਆ ਲੁਧਿਆਣੇ, ਇਹ ਵੀ ਉਹਦੇ ਨਾਲ ਸੀਗਾ। ਇਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ, ਅਰੈਸਟ ਕੀਤਾ ਹੈਗਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਇਹਦਾ ਜਿਹੜਾ ਪ੍ਰਾਈਮਾ ਫੇਸੀ ਜਿਹੜਾ ਕਾਰਨ ਜੋ ਦੱਸਿਆ ਹੈ, ਜੋ ਅਸੀਂ ਪੁੱਛਤਾਛ ਕਰੀ ਹੈ, ਜੋ ਪ੍ਰਾਈਮਾ ਫੇਸੀ ਪੁੱਛਤਾਛ ਕਰੀ ਹੈ, ਇਹਨਾਂ ਦੇ ਅ, ਨਾਲ ਹੀ ਰਹਿੰਦਾ ਸੀਗਾ, ਕਿਸੇ ਬਾਤ ਨੂੰ ਲੈ ਕੇ ਕਹਾ ਸੁਣੀ ਹੋਈ ਸੀਗੀ, ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ। ਦੋ ਬਹੁਤ ਅ, ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਉਹ ਐਗਜ਼ੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਐਫ I R ਦੇ ਵਿੱਚ ਐਫ I R ਦੇ ਵਿੱਚ ਪੰਚਾਇਤੀ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਦਾ ਪੰਚ- ਪੰਚਾਇਤੀ ਜਿਹੜਾ ਪੰਚਾਇਤ ਦੀ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ।
ਜਿਵੇਂ ਕਿ ਕਿਹਾ ਗਿਆ ਪਰਿਵਾਰ ਵੱਲੋਂ ਰਾਜਨੀਤਿਕ ਕੋਈ ਹੱਥ ਲੱਗਦਾ ਸੀ।
ਇਹ ਚੀਜ਼ਾਂ ਆਈ ਹੈ ਸਾਹਮਣੇ, ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਹੀ ਆਣਗੇ। ਇਹ ਇਹਨਾਂ ਨੇ ਇਹ ਕਿਹਾ ਸੀਗਾ ਕਿ ਦੋ ਹਜ਼ਾਰ ਅਠਾਰਾਂ ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ, ਇਹਦੇ ਕਾਫੀ ਪੈਸੇ ਲੱਗੇ ਸੀਗੇ, ਲੇਕਿਨ ਅੱਜ ਦੀ ਡੇਟ 'ਤੇ ਜੇ ਮੈਂ ਗੱਲ ਕਰਾਂ, ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ। ਜੋ ਇਮੀਡੀਏਟ ਕਾਰਨ ਇਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ, ਇਹ ਪੈਸੇ ਇਸ ਤੋਂ ਮੰਗਦਾ ਸੀਗਾ। ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋਈ ਹੈ, ਕੋਈ ਇਹਦੇ ਨਾਲ ਦੇ ਇਮੀਡੀਏਟਲੀ ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ, ਕੋਈ ਇਹਦੀ ਫੈਮਿਲੀ ਦੇ ਬਾਰੇ ਕਰੇ ਕਿ ਉਹਨੇ ਕੁਝ ਬੋਲਿਆ ਤੇ ਇਹਨੇ ਇਮੀਡੀਏਟਲੀ ਪਿਸਟਲ ਕੱਢ ਕੇ ਉਹਦੇ ਫਾਇਰ ਕਰਤਾ।
ਸਰ, ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ? ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ?
ਬਿਲਕੁਲ, ਸੌ ਪਰਸੈਂਟ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜੀ। ਤੁਹਾਡੇ ਨਾਲ ਅਸੀਂ ਪ੍ਰੈਸ ਨੋਟ 'ਚ ਵੀ ਜਾਰੀ ਸ਼ੇਅਰ ਕੀਤਾ ਹੈਗਾ।
ਕਿੰਨੇ ਪਰਚੇ ਸਰ ਪਹਿਲਾਂ ਇਹਨਾਂ ਤੇ?
ਪਹਿਲਾਂ ਇਹਨਾਂ ਦੇ ਆਰਮਸ ਐਕਟ ਦੇ ਐਨਡੀਪੀਐਸ ਦੀ ਐਫ ਆਈ ਆਰ ਹੈਗੀ, ਜਿਹੜਾ ਹਰਜਿੰਦਰ ਸਿੰਘ ਹੈਗਾ, ਤਿੰਨ ਸੌ ਸੱਤ ਦੀ ਵੀ ਐਫ ਆਈ ਆਰ ਹੈਗੀ। ਜਿਹੜਾ ਗੁਰਦੀਪ ਐਲੀਅਸ ਅ, ਦੀਪਾ ਅ, ਦੀਪੀ ਹੈਗਾ, ਇਹਦੇ ਤੇ ਵੀ ਆਰਮਸ ਐਕਟ ਤੇ ਲੜਾਈ ਝਗੜੇ ਦੀ ਐਫ ਆਈ ਆਰ ਹੈਗੀ।
ਸਾਰੇ ਅਸਲਾ ਕਿੱਥੋਂ ਲੈ ਕੇ ਆਏ ਸੀ?
ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ। ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ।